ਭਾਜੀ, ਕੀ ਨਾਮ ਆ ਤੁਹਾਡਾ?
ਹਾਂਜੀ,
ਕੀ ਨਾਮ ਆ ਤੁਹਾਡਾ?
ਮੇਰੇ ਨਾਲ ਕੁਛ ਨਹੀਂ।
ਫੜੀ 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 ਮੇਰੇ ਨਾਲ ਫੜ ਇਹਨੂੰ, ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ?
ਉਹਦੇ ਫੋਨ ਤੇ ਮਾਰਿਆ।
ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ।
ਪਿੱਛੇ ਕਰ। ਦਾ- ਦਾਰੂ ਪੀਤੀ ਹੋਈ ਆ, ਤੂੰ ਤਾਂ ਧੱਕਾ ਮਾਰਾਂ ਨੂੰ।
ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ।
ਤੂੰ ਰੋਡ ਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਦਾ ਉਸ ਨੂੰ।
ਇਹਦਾ ਬਿੱਲਾ ਦਿਖਾਓ, ਬਿੱਲਾ ਦਿਖਾਓ। ਕਿਹੜੇ
ਆ ਛੱਡ ਦੇ। ਦਾਰੂ ਬਾਥਰੂਮ ਕਰ ਰੋਡ ਉੱਤੇ ਖੜ ਕੇ।
ਕਿਹੜੇ ਥਾਣੇ ਤੋਂ ਸਰ ਤੁਸੀਂ?
ਕਿਹੜਾ
ਤੂੰ ਹੈ ਕੀ ਆ?
ਉਹ ਬਾਈ ਜੀ, ਕਿਹੜੇ ਥਾਣੇ ਤੋਂ, ਦੱਸ ਤਾਂ ਦਿਓ ਮੈਨੂੰ।
ਮੁਲਾਜ਼ਮ ਕਿਹੜਾ ਦਾ? ਕਿਤਨਾ ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ? ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ, ਕਰੋ ਫੇਰ ਕਰੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ?
ਇਹ ਪੁਲਿਸ ਮੁਲਾਜ਼ਮ
ਥੱਪੜ ਕਾਤੇ?
ਉਹ ਥੱਪੜ ਤੇ ਕੋਈ ਹੈ ਕੀ ਆ?
ਤੂੰ ਥੱਪੜ ਕਾਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ? ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਹਿਣਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ, ਤੂੰ ਚੰਗਾ ਲੱਗਦਾ
ਮੈਂ ਚੰਗਾ ਕਰ,
ਹੈ? ਇਹ ਰੋਡ ਦਾ ਤਾਂ ਬਾਥਰੂਮ ਕਰਦਾ ਪਿਆ ਸੀਗਾ।
ਪੀਤੀ ਹੋਈ ਆ ਜੀ, ਤੁਹਾਡੀ ਦਾਰੂ ਪੀਤੀ ਹੋਈ ਆ।
ਮੈਂ ਬਾਥਰੂਮ ਕਰਦੇ ਆ ਜੋ
ਇਹ ਦਾਰੂ ਫੁੱਲ ਪੀਤੀ ਹੋਈ ਆ, ਫੁੱਲ ਬੜਾ ਫੁੱਲ।
ਕਿਹੜੇ ਥਾਣੇ ਤੋਂ ਜੀ ਤੁਸੀਂ? ਕਿਹੜੇ ਥਾਣੇ ਤੋਂ ਦੱਸੋ।
ਤੇ
ਆ ਦੇਖੋ ਭਾਜੀ, ਬਾਥਰੂਮ ਵਿੱਚ ਨਿਕਲਿਆ, ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਆਹ ਦੇਖੋ ਜੀ, ਖੁੱਲੀ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹ।
ਤੇ ਮੈਂ ਆਪਣੀ
ਤੁਹਾਡਾ ਲਾਈਵ ਚੱਲਦਾ ਪਿਆ।
ਆ ਲੈ- ਨਹੀਂ, ਲਾਈਵ ਚਲਾ ਦੇ, ਚਲਾ ਇਹਦਾ ਲਾਈਵ ਚਲਾ, ਚਲਾ ਇਹ ਲਾਈਵ ਚਲਾ।
ਚੱਲ ਚਲਾ।
ਕਰੋ ਯਾਰ ਭਾਜੀ, ਕਰੋ, ਦਿਖਾਓ ਭਾਜੀ। ਰੋਡ ਦੇ ਉੱਤੇ ਅੱਜ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੇ
ਇਹ ਥੱਪੜ ਮਾਰਿਆ ਨੇ ਸਾਡੇ।
ਹਾਂਜੀ,
ਕੀ ਨਾਮ ਆ ਤੁਹਾਡਾ?
ਮੇਰੇ ਨਾਲ ਕੁਛ ਨਹੀਂ।
ਫੜੀ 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 ਮੇਰੇ ਨਾਲ ਫੜ ਇਹਨੂੰ, ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ?
ਉਹਦੇ ਫੋਨ ਤੇ ਮਾਰਿਆ।
ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ।
ਪਿੱਛੇ ਕਰ। ਦਾ- ਦਾਰੂ ਪੀਤੀ ਹੋਈ ਆ, ਤੂੰ ਤਾਂ ਧੱਕਾ ਮਾਰਾਂ ਨੂੰ।
ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ।
ਤੂੰ ਰੋਡ ਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਦਾ ਉਸ ਨੂੰ।
ਇਹਦਾ ਬਿੱਲਾ ਦਿਖਾਓ, ਬਿੱਲਾ ਦਿਖਾਓ। ਕਿਹੜੇ
ਆ ਛੱਡ ਦੇ। ਦਾਰੂ ਬਾਥਰੂਮ ਕਰ ਰੋਡ ਉੱਤੇ ਖੜ ਕੇ।
ਕਿਹੜੇ ਥਾਣੇ ਤੋਂ ਸਰ ਤੁਸੀਂ?
ਕਿਹੜਾ
ਤੂੰ ਹੈ ਕੀ ਆ?
ਉਹ ਬਾਈ ਜੀ, ਕਿਹੜੇ ਥਾਣੇ ਤੋਂ, ਦੱਸ ਤਾਂ ਦਿਓ ਮੈਨੂੰ।
ਮੁਲਾਜ਼ਮ ਕਿਹੜਾ ਦਾ? ਕਿਤਨਾ ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ? ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ, ਕਰੋ ਫੇਰ ਕਰੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ?
ਇਹ ਪੁਲਿਸ ਮੁਲਾਜ਼ਮ
ਥੱਪੜ ਕਾਤੇ?
ਉਹ ਥੱਪੜ ਤੇ ਕੋਈ ਹੈ ਕੀ ਆ?
ਤੂੰ ਥੱਪੜ ਕਾਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਥੱਪੜ ਕਾਹਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਹਿਣਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ, ਤੂੰ ਚੰਗਾ ਲੱਗਦਾ
ਉਹ ਮੈਂ ਚੰਗਾ ਕਰ
ਹੈ? ਇਹ ਰੋਡ ਦਾ ਤਾਂ ਬਾਥਰੂਮ ਕਰਦਾ ਪਿਆ ਸੀਗਾ।
ਮੈਂ
ਦਾਰੂ ਪੀਤੀ ਹੋਈ ਆ?
ਇਹ ਦਾਰੂ ਫੁੱਲ ਪੀਤੀ ਹੋਈ ਆ, ਫੁੱਲ ਬੜਾ ਫੁੱਲ।
ਬਾਥਰੂਮ ਕਰਨ ਦੇ ਆ ਜੋ ਤੇ
ਆ ਦੇਖੋ ਭਾਜੀ, ਬਾਥਰੂਮ ਵਿੱਚ ਨਿਕਲਿਆ, ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਆਹ ਦੇਖੋ ਜੀ, ਖੁੱਲੀ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਇਹ।
ਤੇ ਮੈਂ ਆਪਣੀ
ਲਾਈਵ ਚੱਲਦਾ ਪਿਆ।
ਆ ਲੈ- ਨਹੀਂ, ਲਾਈਵ ਚਲਾ ਦੇ, ਚਲਾ ਇਹਦਾ ਲਾਈਵ ਚਲਾ, ਚਲਾ ਇਹ ਲਾਈਵ ਚਲਾ।
ਚੱਲ ਚਲਾ।
ਕਰੋ ਯਾਰ ਭਾਜੀ, ਕਰੋ, ਦਿਖਾਓ ਭਾਜੀ। ਰੋਡ ਦੇ ਉੱਤੇ ਇਹ ਤਾਂ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੇ
ਇਹ ਥੱਪੜ ਮਾਰਿਆ ਨੇ ਸਾਡੇ ਪ- ਕੀ ਨਾਮ ਆ ਤੁਹਾਡਾ?
ਹਾਂਜੀ, ਮੇਰੇ ਨਾਲ ਕੁਛ ਨਹੀਂ।
ਫੜੀ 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 ਮੇਰੇ ਨਾਲ ਫੜ ਇਹਨੂੰ, ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ?
ਉਹਦੇ ਫੋਨ ਤੇ ਮਾਰਿਆ।
ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ।
ਪਿੱਛੇ ਕਰ। ਦਾ- ਦਾਰੂ ਪੀਤੀ ਹੋਈ ਆ, ਤੂੰ ਤਾਂ ਧੱਕਾ ਮਾਰਾਂ ਨੂੰ।
ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ।
ਤੂੰ ਰੋਡ ਦੇ ਉੱਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਦਾ ਉਸ ਨੂੰ।
ਇਹਦਾ ਬਿੱਲਾਂ ਦਿਖਾਓ, ਬਿੱਲਾਂ ਦਿਖਾਓ। ਕਿਹੜੇ
ਆ ਛੱਡ ਦੇ। ਦਾਰੂ ਬਾਥਰੂਮ ਕਰਦਾ ਰੋਡ ਉੱਤੇ ਖੜ ਕੇ।
ਕਿਹੜੇ ਥਾਣੇ ਤੋਂ ਸਰ ਤੁਸੀਂ?
ਕਿਹੜਾ ਮੁਲਾਜ਼ਮ?
ਤੂੰ ਹੈ ਕੀ ਆ?
ਕਿਹੜਾ ਦਾ?
ਉਹ ਬਾਈ ਜੀ, ਕਿਹੜੇ ਥਾਣੇ ਤੋਂ, ਦੱਸ ਤਾਂ ਦਿਓ ਮੈਨੂੰ।
ਕਿੱਥੋਂ? ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ? ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ, ਕਰੋ ਫੇਰ ਕਰੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ? ਥੱਪੜ ਕਾਤੇ?
ਉਹ ਥੱਪੜ ਚ ਕੋਈ ਹੈ ਕੀ ਆ?
ਤੂੰ ਥੱਪੜ ਕਾਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ? ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਹਿਣਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ, ਤੂੰ ਚੰਗਾ ਲੱਗਦਾ
ਉਹ ਮੈਂ ਚੰਗਾ ਕਰ
ਹੈ? ਇਹ ਰੋਡ ਦਾ ਤਾਂ ਬਾਥਰੂਮ ਕਰਦਾ ਪਿਆ ਸੀਗਾ।
ਮੈਂ
ਦਾਰੂ ਪੀਤੀ ਹੋਈ ਆ?
ਇਹ ਦਾਰੂ ਫੁੱਲ ਪੀਤੀ ਹੋਈ ਆ, ਫੁੱਲ ਬੜਾ ਫੁੱਲ।
ਬਾਥਰੂਮ ਕਰਨ ਦੇ ਆ ਜੋ ਤੇ
ਆ ਦੇਖੋ ਭਾਜੀ, ਬਾਥਰੂਮ ਵਿੱਚ ਨਿਕਲਿਆ, ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਆਹ ਦੇਖੋ ਜੀ, ਖੁੱਲੀ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਇਹ।
ਤੇ ਮੈਂ ਆਪਣੀ
ਲਾਈਵ ਚੱਲਦਾ ਪਿਆ।
ਆ ਲੈ- ਨਹੀਂ, ਲਾਈਵ ਚਲਾ ਦੇ, ਚਲਾ ਇਹਦਾ ਲਾਈਵ ਚਲਾ, ਚਲਾ ਇਹ ਲਾਈਵ ਚਲਾ।
ਚੱਲ ਚਲਾ।
ਕਰੋ ਯਾਰ ਭਾਜੀ, ਕਰੋ, ਦਿਖਾਓ ਭਾਜੀ। ਰੋਡ ਦੇ ਉੱਤੇ ਇਹ ਤਾਂ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੇ
ਇਹ ਥੱਪੜ ਮਾਰਿਆ ਨੇ ਸਾਡੇ ਪ- ਕੀ ਨਾਮ ਆ ਤੁਹਾਡਾ?
ਹਾਂਜੀ, ਮੇਰੇ ਨਾਲ ਕੁਛ ਨਹੀਂ।
ਫੜੀ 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 ਮੇਰੇ ਨਾਲ ਫੜ ਇਹਨੂੰ, ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ?
ਉਹਦੇ ਫੋਨ ਤੇ ਮਾਰਿਆ।
ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ।
ਪਿੱਛੇ ਕਰ। ਦਾ- ਦਾਰੂ ਪੀਤੀ ਹੋਈ ਆ, ਤੂੰ ਤਾਂ ਧੱਕਾ ਮਾਰਾਂ ਨੂੰ।
ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ।
ਤੂੰ ਰੋਡ ਦੇ ਉੱਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਦਾ ਉਸ ਨੂੰ।
ਇਹਦਾ ਬਿੱਲਾਂ ਦਿਖਾਓ, ਬਿੱਲਾਂ ਦਿਖਾਓ। ਕਿਹੜੇ
ਆ ਛੱਡ ਦੇ। ਦਾਰੂ ਬਾਥਰੂਮ ਕਰਦਾ ਰੋਡ ਉੱਤੇ ਖੜ ਕੇ।
ਕਿਹੜੇ ਥਾਣੇ ਤੋਂ ਸਰ ਤੁਸੀਂ?
ਕਿਹੜਾ ਮੁਲਾਜ਼ਮ?
ਤੂੰ ਹੈ ਕੀ ਆ?
ਕਿਹੜਾ ਦਾ?
ਉਹ ਬਾਈ ਜੀ, ਕਿਹੜੇ ਥਾਣੇ ਤੋਂ, ਦੱਸ ਤਾਂ ਦਿਓ ਮੈਨੂੰ।
ਕਿੱਥੋਂ? ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ? ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ, ਕਰੋ ਫੇਰ ਕਰੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ? ਥੱਪੜ ਕਾਤੇ?
ਉਹ ਥੱਪੜ ਚ ਕੋਈ ਹੈ ਕੀ ਆ?
ਤੂੰ ਥੱਪੜ ਕਾਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਥੱਪੜ ਕਾਹਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਹਿਣਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ, ਤੂੰ ਚੰਗਾ ਲੱਗਦਾ
ਮੈਂ ਚੰਗਾ ਕ-
ਹੈ? ਇਹ ਰੋਡ ਦਾ ਤਾਂ ਬਾਥਰੂਮ ਕਰਦਾ ਪਿਆ ਸੀਗਾ।
ਮੈਂ
ਦਾਰੂ ਪੀਤੀ ਹੋਈ ਆ।
ਇਹ ਦਾਰੂ ਫੁੱਲ ਪੀਤੀ ਹੋਈ ਆ, ਫੁੱਲ ਬੜਾ ਫੁੱਲ।
ਬਾਥਰੂਮ ਕਰਨ ਰਿਹਾ ਜੋ ਤੇ
ਆ ਦੇਖੋ ਭਾਜੀ, ਬਾਥਰੂਮ ਵਿੱਚ ਨਿਕਲਿਆ, ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਤੁਹਾਨੂੰ ਤਸਵੀਰਾਂ ਦਿਖਾ ਰਹੇ ਇਹ।
ਤੇ ਮੈਂ ਆਪਣੀ
ਲਾਈਵ ਚੱਲਦਾ ਪਿਆ।
ਆ ਲੈ- ਨਹੀਂ, ਲਾਈਵ ਚਲਾ ਦੇ, ਚਲਾ ਇਹਦਾ ਲਾਈਵ ਚਲਾ, ਚਲਾ ਲਾਈਵ ਚਲਾ।
ਚਲਾ।
ਕਰੋ ਯਾਰ ਭਾਜੀ, ਕਰੋ, ਦਿਖਾਓ ਭਾਜੀ। ਰੋਡ ਦੇ ਉੱਤੇ ਅੱਜ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੇ
ਇਹ ਥੱਪੜ ਮਾਰਿਆ ਨੇ ਸਾਡੇ।
ਹਾਂਜੀ,
ਕੀ ਨਾਮ ਆ ਤੁਹਾਡਾ?
ਮੇਰੇ ਨਾਲ ਕੁਛ ਨਹੀਂ।
ਫੜੀ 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 ਮੇਰੇ ਨਾਲ ਫੜ ਇਹਨੂੰ, ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ?
ਉਹਦੇ ਫੋਨ ਤੇ ਮਾਰਿਆ।
ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ।
ਪਿੱਛੇ ਕਰ। ਦਾ- ਦਾਰੂ ਪੀਤੀ ਹੋਈ ਆ, ਤੂੰ ਤਾਂ ਧੱਕਾ ਮਾਰਾਂ ਨੂੰ।
ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ।
ਤੂੰ ਰੋਡ ਦੇ ਉੱਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਦਾ ਉਸ ਨੂੰ।
ਇਹਦਾ ਬਿੱਲਾਂ ਦਿਖਾਓ, ਬਿੱਲਾਂ ਦਿਖਾਓ। ਕਿਹੜੇ
ਆ ਛੱਡ ਦੇ। ਦਾਰੂ ਬਾਥਰੂਮ ਕਰਦਾ ਰੋਡ ਉੱਤੇ ਖੜ ਕੇ।
ਕਿਹੜੇ ਥਾਣੇ ਤੋਂ ਸਰ ਤੁਸੀਂ?
ਕਿਹੜਾ ਮੁਲਾਜ਼ਮ ਕਿਹੜਾ ਦਾ?
ਤੂੰ ਹੈ ਕੀ ਆ?
ਬਾਈ ਜੀ, ਕਿਹੜੇ ਥਾਣੇ ਤੋਂ?
ਕਿਤਨਾ ਜਿਹੜਾ ਥਾਣਾ, ਥਾਣਾ ਕਿਹੜਾ ਪੈਂਦਾ?
ਦੱਸ ਤਾਂ ਦਿਓ ਮੈਨੂੰ।
ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ? ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ, ਕਰੋ ਫੇਰ ਕਰੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ? ਥੱਪੜ ਕਾਤੇ?
ਉਹ ਥੱਪੜ ਤੇ ਕੋਈ ਹੈ ਕੀ ਆ?
ਤੂੰ ਥੱਪੜ ਕਾਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ? ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਹਿਣਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ, ਤੂੰ ਚੰਗਾ ਲੱਗਦਾ
ਮੈਂ ਚੰਗਾ ਕ-
ਹੈ? ਇਹ ਰੋਡ ਦਾ ਤਾਂ ਬਾਥਰੂਮ ਕਰਦਾ ਪਿਆ ਸੀਗਾ।
ਮੈਂ
ਦਾਰੂ ਪੀਤੀ ਹੋਈ ਆ।
ਇਹ ਦਾਰੂ ਫੁੱਲ ਪੀਤੀ ਹੋਈ ਆ, ਫੁੱਲ ਬੜਾ ਫੁੱਲ।
ਬਾਥਰੂਮ ਕਰਨ ਰਿਹਾ ਜੋ ਤੇ
ਆ ਦੇਖੋ ਭਾਜੀ, ਬਾਥਰੂਮ ਵਿੱਚ ਨਿਕਲਿਆ, ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਤੁਹਾਨੂੰ ਤਸਵੀਰਾਂ ਦਿਖਾ ਰਹੇ ਇਹ।
ਤੇ ਮੈਂ ਆਪਣੀ
ਲਾਈਵ ਚੱਲਦਾ ਪਿਆ।
ਆ ਲੈ- ਨਹੀਂ, ਲਾਈਵ ਚਲਾ ਦੇ, ਚਲਾ ਇਹਦਾ ਲਾਈਵ ਚਲਾ, ਚਲਾ ਲਾਈਵ ਚਲਾ।
ਚਲਾ।
ਕਰੋ ਯਾਰ ਭਾਜੀ, ਕਰੋ, ਦਿਖਾਓ ਭਾਜੀ। ਰੋਡ ਦੇ ਉੱਤੇ ਅੱਜ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੇ
ਇਹ ਥੱਪੜ ਮਾਰਿਆ ਨੇ ਸਾਡੇ।
ਹਾਂਜੀ,
ਕੀ ਨਾਮ ਆ ਤੁਹਾਡਾ?
ਮੇਰੇ ਨਾਲ ਕੁਛ ਨਹੀਂ।
ਫੜੀ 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 ਮੇਰੇ ਨਾਲ ਫੜ ਇਹਨੂੰ, ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ?
ਉਹਦੇ ਫੋਨ ਤੇ ਮਾਰਿਆ।
ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ।
ਪਿੱਛੇ ਕਰ। ਦਾ- ਦਾਰੂ ਪੀਤੀ ਹੋਈ ਆ, ਤੂੰ ਤਾਂ ਧੱਕਾ ਮਾਰਾਂ ਨੂੰ।
ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ।
ਤੂੰ ਰੋਡ ਦੇ ਉੱਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਦਾ ਉਸ ਨੂੰ।
ਇਹਦਾ ਬਿੱਲਾਂ ਦਿਖਾਓ, ਬਿੱਲਾਂ ਦਿਖਾਓ। ਕਿਹੜੇ
ਆ ਛੱਡ ਦੇ। ਦਾਰੂ ਬਾਥਰੂਮ ਕਰਦਾ ਰੋਡ ਉੱਤੇ ਖੜ ਕੇ।
ਕਿਹੜੇ ਥਾਣੇ ਤੋਂ ਸਰ ਤੁਸੀਂ?
ਕਿਹੜਾ ਮੁਲਾਜ਼ਮ ਕਿਹੜਾ ਦਾ?
ਤੂੰ ਹੈ ਕੀ ਆ?
ਬਾਈ ਜੀ, ਕਿਹੜੇ ਥਾਣੇ ਤੋਂ?
ਕਿਤਨਾ ਜਿਹੜਾ ਥਾਣਾ, ਥਾਣਾ ਕਿਹੜਾ ਪੈਂਦਾ?
ਦੱਸ ਤਾਂ ਦਿਓ ਮੈਨੂੰ।
ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ? ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ, ਕਰੋ ਫੇਰ ਕਰੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ?